ਆਓ ਗੁਰੂ ਕੀ ਸਾਧ ਸੰਗਤ, ਅੱਜ ਬਾਬਾ ਜੀ ਦੀ ਬਹੁਤ ਹੀ ਪਿਆਰੀ ਸਾਖੀ ਸਰਵਣ ਕਰਦੇ ਹਾਂ। ਬਾਬਾ ਜੀ ਖੂਨੀ ਨਾਲੇ ਵਿੱਚ ਦਿੱਲੀ ਬਿਰਾਜਮਾਨ ਹਨ। ਜੋ ਵੀ ਹਜੂਰ ਦੇ ਦਰਬਾਰ ਵਿੱਚ ਆਉਂਦਾ ਹੈ, ਸਰਬ ਰੋਗ ਕਾ ਔਖਦ ਨਾਮ, ਭਾਵ ਨਾਮ ਰੂਪ ਦਵਾਈ ਦੇ ਕੇ ਸਾਰੇ ਹੀ ਦੁੱਖ ਦੂਰ ਕਰਦੇ ਹਨ। ਕੀਰਤਨ ਹੋ ਰਿਹਾ ਹੈ, ਕੀਰਤਨੀਏ ਸਿੰਘ ਸ਼ਬਦ ਪੜ੍ਹ ਰਹੇ ਹਨ, ਧਾਰਨਾ ਲਾ ਰਹੇ ਹਨ। ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ। ਇਹ ਧਾਰਨਾ ਲੱਗ ਰਹੀ ਹੈ ਤੇ ਪ੍ਰਵਾਨ ਤੇ ਪ੍ਰਵਾਨ ਲੱਗ ਰਹੇ ਹਨ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨ ਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੇ ਖੈਰ ਦੀਜੈ ਬੰਦਗੀ। ਬਾਬਾ ਜੀਆਂ ਨੇ ਇਸ਼ਾਰਾ ਕੀਤਾ ਤੇ ਬਚਨ ਸਰਵਣ ਕਰਾਉਣ ਲੱਗੇ। ਆਖਣ ਲੱਗੇ, ਬਈ ਫਰੀਦ ਜੀ ਨੇ ਬਾਰਾਂ ਸਾਲ ਪੱਤੇ ਸੂਤ ਕੇ ਖਾਧੇ, ਬਾਰਾਂ ਸਾਲ ਖੂਹ ਵਿੱਚ ਪੁੱਠੇ ਲਟਕੇ, ਬਾਰਾਂ ਸਾਲ ਖਵਾਜੇ ਪੀਰ ਦੀ ਖਿਦਮਤ ਕੀਤੀ। ਨਾਮ ਦੀ ਪ੍ਰਾਪਤੀ ਛੱਤੀ ਸਾਲਾਂ ਪਿੱਛੋਂ ਗੁਰੂ ਕੋਲੋਂ ਹੋਈ। ਚੌਵੀ ਸਾਲ ਬੰਦਗੀ ਕਰਕੇ ਚਿੜੀਆਂ ਮਾਰ ਦਿੱਤੀਆਂ ਤੇ ਜਿਵਾ ਦਿੱਤੀਆਂ। ਬਈ ਸ਼ਕਤੀ ਇਤਨੀ ਹੋ ਗਈ, ਪਰ ਨਾਮ ਅਮੋਲਕ ਗੁਰੂ ਪਾਸੋਂ ਹੀ ਪ੍ਰਾਪਤ ਹੋਇਆ। ਨਾਮ ਤੋਂ ਬਿਨਾ ਸਾਧ ਸੰਗਤ ਚਾਹੇ ਕਿਤਨੀ ਵੀ ਰਿੱਧੀ ਸਿੱਧੀ ਹੋ ਜਾਵੇ, ਪਰ ਜੇ ਕੋਈ ਸਾਡੇ ਕੋਲੋਂ ਪੁੱਛੇ ਤਾਂ ਉਸ ਪਾਸ ਕਾਣੀ ਕੌਡੀ ਵੀ ਨਹੀਂ। ਗੁਰੂ ਕੀ ਸਾਧ ਸੰਗਤ, ਇਸ ਤੇ ਬਾਬਾ ਜੀਆਂ ਨੇ ਬਹੁਤ ਜ਼ੋਰਦਾਰ ਡੇਢ ਘੰਟਾ ਤਾਕੀਦ ਕੀਤੀ।
ਬਾਬਾ ਫਰੀਦ ਜੀ ਦੀ ਸਾਖੀ ਸੁਣਾਈ। ਹਮਜਾ ਗੌਂਸ ਪਾਸ ਇਤਨੀ ਸ਼ਕਤੀ ਸੀ ਕਿ ਸੱਤ ਪੁੱਤਰ ਗੀਗੇ ਨੂੰ ਦਿੱਤੇ ਤੇ ਇੱਕ ਪੁੱਤਰ ਬਦਲੇ ਵੀ ਸਾਰੇ ਸ਼ਹਿਰ ਨੂੰ ਗਰਕ ਕਰਨ ਲੱਗਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਹਿਰ ਨੂੰ ਬਚਾਇਆ ਤੇ ਹਮਜ਼ਾ ਗੌਂਸ ਨੂੰ ਸਿੱਧੇ ਰਸਤੇ ਪਾਇਆ। ਸੋ ਬਾਬਾ ਜੀ ਵੀ ਗੁਰੂ ਨਾਨਕ ਪਾਤਸ਼ਾਹ ਦੇ ਪੂਰਨਿਆਂ ਉੱਤੇ ਚੱਲਦੇ ਹੋਏ ਸੰਸਾਰ ਨੂੰ ਨਾਮ ਨਾਲ ਜੋੜਦੇ ਹਨ। ਸਾਧ ਸੰਗਤ, ਇਹੋ ਜਿਹੀਆਂ ਸਾਖੀਆਂ ਸੁਣ ਸੁਣ ਕੇ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਅਨੰਦ ਚਮਤਕਾਰ ਦੇ ਲਿਖਾਰੀ ਸਾਖੀ ਲਿਖਦੇ ਹਨ ਕਿ ਮੈਨੂੰ ਵੀ ਸਿਮਰਨ ਕਰਨ ਦਾ ਚਾਅ ਪੈਦਾ ਹੋਇਆ, ਕਿਉਂਕਿ ਗੁਰਮੰਤਰ ਤਾਂ ਬਾਬਾ ਜੀ ਪਾਸੋਂ ਮਿਲਿਆ ਹੋਇਆ ਹੀ ਸੀ। ਸੋਲਾਂ ਮਾਲਾ ਰੋਜ਼ ਫੇਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਢਾਈ ਮਹੀਨੇ ਵਿੱਚ ਸਵਾ ਲੱਖ ਮੂਲ ਮੰਤਰ ਦਾ ਪਾਠ ਹੋ ਜਾਇਆ ਕਰੇ। ਇਸ ਵਿਚਾਰ ਅਨੁਸਾਰ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਪੰਦਰਾਂ ਕੁ ਦਿਨ ਹੋਏ ਸਨ, ਹੈੱਡ ਰਾਗੀ ਨੇ ਬਾਬਾ ਜੀ ਪਾਸ ਸ਼ਿਕਾਇਤ ਕੀਤੀ ਕਿ ਪਾਤਸ਼ਾਹ, ਗੁਰਮੁਖ ਸਿੰਘ ਕੀਰਤਨ ਵੱਲ ਧਿਆਨ ਨਹੀਂ ਕਰਦਾ, ਆ ਸਾਰਾ ਦਿਨ ਮਾਲਾ ਹੀ ਫੇਰੀ ਜਾਂਦਾ ਹੈ। ਬਾਬਾ ਜੀ, ਹੋ ਸਕਦਾ ਹੈ ਕੀਰਤਨ ਬਿਲਕੁਲ ਹੀ ਛੱਡ ਜਾਵੇ, ਕਿਉਂਕਿ ਰਾਤ ਨੂੰ ਤਾਂ ਟਾਈਮ ਹੀ ਨਹੀਂ ਮਿਲਦਾ। ਗਿਆਰਾਂ ਵਜੇ ਤੱਕ ਤਾਂ ਦੀਵਾਨ ਦੀ ਹਾਜ਼ਰੀ ਦੇਣੀ ਪੈਂਦੀ ਸੀ। ਸੌਂਦਿਆਂ ਕਰਦਿਆਂ ਨੂੰ ਬਾਰਾਂ ਵੱਜ ਜਾਂਦੇ ਸਨ। ਦੋ ਵਜੇ ਉੱਠ ਕੇ ਤਿੰਨ ਵਜੇ ਕੀਰਤਨ ਸ਼ੁਰੂ ਕਰਨਾ ਹੁੰਦਾ ਸੀ। ਇਸ ਕਾਰਨ ਜ਼ਿਆਦਾ ਦਿਨੇ ਹੀ ਨਿਤਨੇਮ ਕਰਨ ਦਾ ਟਾਈਮ ਮਿਲਦਾ ਸੀ। ਸੋ ਰਿਖੀ ਜੀ ਦੇ ਸ਼ਿਕਾਇਤ ਕਰਨ ਤੇ ਬਾਬਾ ਜੀ ਨੇ ਦੁਪਹਿਰੇ ਇੱਕ ਵਜੇ ਜਿੱਥੇ ਅਸੀਂ ਰਹਿੰਦੇ ਸੀ ਉੱਥੇ ਸਾਰੇ ਰਾਗੀ ਬੁਲਾ ਲਏ। ਇਹ ਜਗ੍ਹਾ ਖੂਨੀ ਨਾਲੇ ਤੋਂ ਮੀਲ ਕੁ ਖੱਡ ਦੇ ਦਰਖਤਾਂ ਦੇ ਝੁੰਡ ਤੋਂ ਦੂਰ ਸੀ। ਇੱਥੇ ਸ਼ਹਿਰੀ ਆਦਮੀ ਡਰਦਾ ਜਾ ਨਹੀਂ ਸੀ ਸਕਦਾ ਤੇ ਬਾਬਾ ਜੀ ਇਹੋ ਜਿਹੀ ਇਕਾਂਤ ਜਗ੍ਹਾ ਉੱਤੇ ਖੁਸ਼ ਸਨ। ਸਾਰਿਆਂ ਨੇ ਬਾਬਾ ਜੀ ਦੇ ਅੱਗੇ ਮੱਥਾ ਟੇਕਿਆ। ਅੱਗੋਂ ਬਾਬਾ ਜੀ ਨੇ ਸਾਨੂੰ ਮੁਖਾਤਬ ਕਰਕੇ ਕਿਹਾ ਕਿ ਜਾ ਬਈ ਘਰ ਚਲਾ ਜਾ। ਆ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਲਿਖਦੇ ਹਨ ਸਾਧ ਸੰਗਤ ਕਿ ਮੈਨੂੰ ਕਹਿਣ ਲੱਗੇ ਬਾਬਾ ਜੀ ਕਿ ਜਾ ਘਰ ਚਲਾ ਜਾ। ਕੁਝ ਸਮਝ ਨਾ ਆਈ ਤੇ ਉੱਤਰ ਵਿੱਚ ਮੈਂ ਆਖਿਆ ਜੀ ਭੁੱਲ ਗਿਆ। ਫਿਰ ਬਾਬਾ ਜੀ ਨੇ ਆਖਿਆ ਉਹ ਮਾਲਾ ਫੇਰਨੀਆਂ ਹਨ ਤਾਂ ਇੱਥੇ ਰਹਿਣ ਦੀ ਕੋਈ ਲੋੜ ਨਹੀਂ, ਜਾ ਘਰ ਚਲਾ ਜਾ, ਮਾਲਾ ਫੇਰ ਕੇ ਰੱਬ ਦੀ ਪ੍ਰਾਪਤੀ ਕਰ ਲੈ। ਫਿਰ ਵੀ ਕੋਈ ਜਵਾਬ ਨਾ ਦੇ ਸਕਿਆ ਤੇ ਅੱਗੋਂ ਕਿਹਾ ਜੀ ਭੁੱਲ ਹੋ ਗਈ। ਫਿਰ ਬਾਬਾ ਜੀ ਨੇ ਸੰਤਾ ਸਿੰਘ ਤੇ ਗੁਰਮੁਖ ਸਿੰਘ ਨੂੰ ਮੁਖਾਤਿਬ ਕਰਕੇ ਕਿਹਾ ਕਿ ਬੁੱਧੂ ਆਦਮੀ ਸਾਡੀਆਂ ਰੀਸਾਂ ਕਰਦੇ ਹੋ, ਜੇ ਸਾਰੇ ਹੀ ਮੇਰੇ ਵਾਂਗ ਵੀ ਸਮਾਧੀਆਂ ਲਾ ਕੇ ਬੈਠ ਜਾਣ ਤਾਂ ਕੰਮ ਕੌਣ ਕਰੇਗਾ? ਤੁਸੀਂ ਪਹਿਲੇ ਜਨਮਾਂ ਵਿੱਚ ਵੀ ਸਾਡੇ ਨਾਲ ਸੀ ਤੇ ਅੱਗੇ ਨੂੰ ਵੀ ਨਾਲ ਹੋਵੋਗੇ, ਪਰ ਜਿੱਥੇ ਜਿੱਥੇ ਤੁਹਾਤੋਂ ਕੰਮ ਲੈਣਾ ਹੈ ਉਹ ਕੰਮ ਤੁਸੀਂ ਕਰਨਾ ਹੈ। ਤੁਸੀਂ ਨਾਲ ਕੰਮ ਕਰਨ ਵਾਸਤੇ ਆਏ ਹੋ, ਜਿੱਥੇ ਮਰਜ਼ੀ ਹੈ ਛਾਲਾਂ ਮਾਰ ਲਓ। ਤੁਸੀਂ ਕਹੇ ਅਨੁਸਾਰ ਕੰਮ ਕਰੋਗੇ ਤਾਂ ਸੁਖੀ ਰਹੋਗੇ, ਬਈ ਜੇ ਰੀਸਾਂ ਕਰੋਗੇ ਤਾਂ ਕੁਝ ਨਹੀਂ ਬਣਨਾ। ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਕੀਰਤਨ ਸੁਣਾਓ ਤੇ ਤੁਸੀਂ ਮਾਲਾ ਫੇਰਨ ਤੇ ਜ਼ੋਰ ਦਿੱਤਾ ਹੋਇਆ ਹੈ। ਉਹ ਭਲਿਓ, ਤੁਹਾਡੇ ਮਣਕੇ ਠਣਕੇ ਨੇ ਕੀ ਕਰਨਾ ਹੈ? ਸਾਡਾ ਤਾਂ ਇੱਕੋ ਮਣਕਾ ਹੀ ਬੜਾ ਹੈ। ਤੁਸੀਂ ਕੀਰਤਨ ਤਕੜੇ ਹੋ ਕੇ ਸੁਣਾਓ, ਮਾਲਾ ਫੇਰ ਕੇ ਵੀ ਬਈ ਸਾਨੂੰ ਹੀ ਖੁਸ਼ ਕਰਨਾ ਹੈ, ਤੁਸੀਂ ਕੀਰਤਨ ਸੁਣਾ ਕੇ ਹੀ ਖੁਸ਼ ਕਰ ਲਓ। ਹੁਣ ਭਾਈ ਗੁਰਮੁਖ ਸਿੰਘ ਜੀ ਆਖਣ ਲੱਗੇ ਕਿ ਮੇਰੇ ਮਨ ਦੇ ਵਿੱਚ ਫੁਰਨਾ ਬਣਿਆ ਕਿ ਮੈਂ ਤਾਂ ਜੋੜੀ ਵਜਾਉਂਦਾ ਹਾਂ, ਬਾਬਾ ਜੀ ਕੀਰਤਨ ਦੀ ਤਾਕੀਦ ਕਰਦੇ ਹਨ, ਮੈਨੂੰ ਤਾਂ ਮਾਲਾ ਫੇਰਨ ਦਾ ਕੋਈ ਡਰ ਨਹੀਂ। ਇਸ ਫੁਰਨੇ ਨੂੰ ਸਮਝ ਕੇ ਬਾਬਾ ਜੀ ਨੇ ਫਿਰ ਉੱਤਰ ਦਿੱਤਾ, ਬਈ ਕੀਰਤਨ ਨਾਮ ਇਕੱਲੇ ਬਾਜੇ ਵਾਲੇ ਨੂੰ ਨਹੀਂ ਕਿਹਾ, ਕੀਰਤਨ ਸਾਰੇ ਸਾਜ਼ਾਂ ਨਾਲ ਹੋਣਾ ਚਾਹੀਦਾ ਹੈ। ਜੋੜੀ, ਬਾਜਾ, ਦਿਲਰੁਬਾ, ਸਿਤਾਰ, ਵਾਇਲਨ ਆ ਟੱਲੀਆਂ ਨਾਲ ਸਾਰੇ ਹੀ ਸਾਜ਼ ਹੋਣ ਤਾਂ ਕੀਰਤਨ ਬਣਦਾ ਹੈ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਸਾਧ ਸੰਗਤ, ਮਖੀਰਾ ਨਾਮ ਮਾਖੀ ਦਾ ਹੈ। ਮਾਖੀ ਦੀਆਂ ਮੱਖੀਆਂ, ਭਾਵ ਮਖਿਆਲ ਦੀਆਂ ਮੱਖੀਆਂ ਤਰ੍ਹਾਂ ਤਰ੍ਹਾਂ ਦੇ ਰਸ ਲਿਆਉਂਦੀਆਂ ਹਨ ਤੇ ਇਕੱਠੀਆਂ ਹੋ ਕੇ ਮਾਖੀ ਬਣਾ ਲੈਂਦੀਆਂ ਹਨ। ਤਿਵੇਂ ਹੀ ਸਾਰਿਆਂ ਸਾਜ਼ਾਂ ਦੀ ਧੁਨੀ ਨਾਲ ਤੇ ਪ੍ਰਮਾਣਾਂ ਦੇ ਦ੍ਰਿਸ਼ਟਾਂਤ ਨਾਲ ਕੀਰਤਨ ਰਸ ਬਣਦਾ ਹੈ। ਜਿਸ ਵੇਲੇ ਸੱਤਾ ਬਲਵੰਡ ਪੰਜਵੇਂ ਪਾਤਸ਼ਾਹ ਨਾਲ ਗੁੱਸੇ ਹੋ ਗਏ ਸੀ, ਉਸ ਵਕਤ ਬਾਬਾ ਬੁੱਢਾ ਜੀ ਨੂੰ ਸੁਰੰਦਾ ਤੇ ਭਾਈ ਗੁਰਦਾਸ ਜੀ ਨੂੰ ਜੋੜੀ ਵਜਾਉਣ ਵਾਸਤੇ ਹੁਕਮ ਕੀਤਾ ਤੇ ਕੀਰਤਨ ਦੀ ਦਾਤ ਫਿਰ ਸੱਤਾ ਜੀ ਤੇ ਬਲਵੰਡ ਜੀ ਤੋਂ ਬਾਅਦ ਸਿੱਖਾਂ ਦੀ ਝੋਲੀ ਵਿੱਚ ਪਾਈ। ਮਨ ਦਾ ਸੰਸਾ ਹੱਲ ਕਰ ਦਿੱਤਾ ਕਿ ਸਾਰੇ ਸਾਜ਼ ਤੇ ਸਾਰੇ ਰਲ ਕੇ ਸਿਫਤ ਕਰਨ ਦਾ ਨਾਮ ਕੀਰਤਨ ਹੈ। ਹੁਣ ਪਿਆਰ ਨਾਲ ਬਾਬਾ ਜੀ ਨੇ ਆਖਿਆ ਵੀ ਤੁਹਾਡੇ ਕਰਮ ਧਰਮ ਦੇ ਅਸੀਂ ਜ਼ਿੰਮੇਵਾਰ ਹਾਂ, ਤੁਸੀਂ ਸਾਨੂੰ ਕੀਰਤਨ ਸੁਣਾ ਕੇ ਖੁਸ਼ ਕਰੋ। ਜੇ ਸਾਡੀ ਵਾਲੀ ਅਵਸਥਾ ਲੱਭਦੇ ਹੋ ਤਾਂ ਡਰੋਲੀ ਕੋਲੋਂ ਪੁੱਛ ਲਓ, ਜੇ ਸਾਡੇ ਵਾਲੀ ਅਵਸਥਾ ਲੱਭਦੇ ਹੋ ਤਾਂ ਬਈ ਡਰੋਲੀ ਕੋਲੋਂ ਪੁੱਛ ਲਓ ਕਿ ਕਿਤਨੀ ਕੁ ਮੁਸ਼ੱਕਤ ਘਾਲਣੀ ਪੈਂਦੀ ਹੈ, ਅਸੀਂ ਦੱਸਦੇ ਚੰਗੇ ਨਹੀਂ ਲੱਗਦੇ।
ਸਾਡੀ ਤਾਂ ਨਿਰੰਕਾਰ ਨੇ ਡਿਊਟੀ ਦਰਗਾਹੋਂ ਲਾਈ ਹੈ ਤੇ ਤੁਸੀਂ ਕੰਮ ਕਰਨ ਵਾਸਤੇ ਸਾਡੇ ਨਾਲ ਭੇਜੇ ਹੋ। ਜਿੱਥੇ ਅਸੀਂ ਲਾਇਕ ਸਮਝਾਂਗੇ ਉੱਥੇ ਅਸੀਂ ਤੁਹਾਨੂੰ ਕੰਮ ਲਾਵਾਂਗੇ। ਜੋ ਹੁਕਮ ਮੰਨ ਕੇ ਰਜਾ ਵਿੱਚ ਰਹਿ ਕੇ ਚੰਗਾ ਕੰਮ ਕਰੇਗਾ ਵੀ ਉਸ ਨੂੰ ਅਸੀਂ ਆਪਣੀ ਅਵਸਥਾ ਵੀ ਦੇ ਦੇਵਾਂਗੇ, ਪਰ ਜਿਹੜਾ ਸਾਡੇ ਹੁਕਮ ਵਿੱਚ ਸਾਨੂੰ ਕੰਮ ਕਰਕੇ ਖੁਸ਼ ਕਰੇਗਾ। ਤੇ ਜੇ ਤੁਸੀਂ ਆਪਣੀ ਕਮਾਈ ਕਰਕੇ ਸਾਡੀ ਅਵਸਥਾ ਲੈਣੀ ਚਾਹੋ ਤਾਂ ਬਈ ਸੌ ਜਨਮ ਪਾ ਕੇ ਵੀ ਇਸ ਮੰਜ਼ਿਲ ਆ ਇਸ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਸੋ ਤੁਸੀਂ ਵਚਨ ਮੰਨੋ ਤੇ ਹੁਕਮ ਵਿੱਚ ਰਹਿ ਕੇ ਕੰਮ ਕਰੋ। ਆ ਰਾਜੇ ਮਹਾਰਾਜੇ ਤੁਹਾਡੇ ਪੈਰ ਧੋ ਧੋ ਕੇ ਪੀਣਗੇ। ਹੋਰ ਮਾਇਆ ਤੇ ਪ੍ਰਭੁਤਾ ਤਾਂ ਇਸ ਘਰ ਵਿੱਚ ਕੋਈ ਵੱਡੀ ਚੀਜ਼ ਨਹੀਂ। ਇਹਨਾਂ ਚੀਜ਼ਾਂ ਤੋਂ ਉੱਚੀ ਦ੍ਰਿਸ਼ਟੀ ਕਰੋ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਭਾਵ ਕੀੜੇ ਨੂੰ ਪਾਤਸ਼ਾਹੀ ਦੇ ਦੇਣੀ ਤੇ ਰਾਜਿਆਂ ਤੋਂ ਰਾਜ ਖੋਹ ਕੇ ਲੈਣੇ ਨਿਰੰਕਾਰ ਵਾਸਤੇ ਵੀ ਇੱਕ ਛਿਨ ਦਾ ਕੰਮ ਹੈ। ਇਹ ਉਸ ਮਤ ਦੇ ਕੇ ਬਾਬਾ ਜੀ ਨੇ ਆਖਿਆ, ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਨੂੰ ਮੁਖਾਤਬ ਹੋ ਕੇ, ਈਸਰ ਲਿਆ ਪ੍ਰਸਾਦ। ਅੱਗੋਂ ਸਤ ਵਚਨ ਕਰ ਫਰੂਟ ਦੀ ਟੋਕਰੀ ਬਾਬਾ ਈਸਰ ਸਿੰਘ ਜੀ ਨੇ ਲਿਆਂਦੀ ਤੇ ਰਾਗੀਆਂ ਦੇ ਅੱਗੇ ਰੱਖ ਦਿੱਤੀ। ਤਾਂ ਬਾਬਾ ਜੀ ਨੇ ਕਿਹਾ ਬਈ ਜਾਓ ਆਰਾਮ ਕਰੋ, ਜਾਓ ਆਰਾਮ ਕਰੋ ਤੇ ਤਕੜੇ ਹੋ ਕੇ ਕੀਰਤਨ ਕਰਿਆ ਕਰੋ। ਭਾਈ ਸੰਤਾ ਸਿੰਘ, ਦਾਸ ਗੁਰਮੁਖ ਸਿੰਘ, ਭਾਈ ਮੇਵਾ ਸਿੰਘ, ਗਿਆਨੀ ਕਰਤਾਰ ਸਿੰਘ, ਭਾਈ ਨਿਹਾਲ ਸਿੰਘ, ਭਾਈ ਹਰੀ ਸਿੰਘ, ਭਾਈ ਬਚਨ ਸਿੰਘ। ਹੁਣ ਰਾਗੀਆਂ ਨੇ ਮੱਥਾ ਟੇਕਿਆ ਤੇ ਵਾਪਸ ਆਪੋ ਆਪਣੇ ਆਸਣਾਂ ਤੇ ਆ ਗਏ। ਹੁਣ ਭਾਈ ਗੁਰਮੁਖ ਸਿੰਘ ਦੇ ਮਨ ਵਿੱਚ ਫੁਰਨਾ ਬਣਿਆ ਵੀ ਸਾਡੇ ਪਾਸੋਂ ਤਾਂ ਕੰਮ ਹੀ ਕਰਾਉਣਾ ਹੈ ਨਾ, ਲੋਕਾਂ ਨੂੰ ਕਿਉਂ ਰਾਤ ਦਿਨ ਪ੍ਰਚਾਰ ਕਰਦੇ ਹਨ ਕਿ ਨਾਮ ਜਪੋ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਲੋਕਾਂ ਨੂੰ ਫਿਰ ਖੇਚਲ ਦੇਣ ਦੀ ਕੀ ਲੋੜ ਹੈ? ਆ ਸਾਰਿਆਂ ਦਾ ਇੱਕ ਇੱਕ ਮਣਕਾ ਬਾਬਾ ਜੀ ਫੇਰੀ ਜਾਣ ਤੇ ਸਭ ਦਾ ਬੇੜਾ ਪਾਰ ਕਰ ਦੇਣ, ਦੁਨੀਆ ਨੂੰ ਆਰਾਮ ਕਰਨ ਦੇਣ, ਕੀ ਲੋੜ ਹੈ ਰਾਤ ਨੂੰ ਆ ਰਾਤ ਦਿਨ ਖੇਚਲ ਦੇਣ ਦੀ? ਸਾਧ ਸੰਗਤ, ਇਸ ਫੁਰਨੇ ਅਨੁਸਾਰ ਅੰਤਰਜਾਮੀ ਬਾਬਾ ਜੀ ਨੇ ਰਾਤ ਨੂੰ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਜਦੋਂ ਬਚਨ ਸ਼ੁਰੂ ਕੀਤੇ ਤਾਂ ਇਹ ਪੰਕਤੀ ਬੋਲੀ, ਗੁਰਮੁਖ ਰੋਮ ਰੋਮ ਹਰ ਧਿਆਵੈ, ਨਾਨਕ ਗੁਰਮੁਖ ਸਾਚ ਸਮਾਵੈ। ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਵੈ ਏਕ ਕਣੀ। ਆਖੂੰ ਆਖਾਂ ਸਦਾ ਸਦਾ ਕਹਿਣ ਨਾ ਆਵੈ ਤੋਟ। ਭਾਵ ਸੰਸਾਰੀ ਬੰਦਾ ਬਈ ਸਾਰੀ ਉਮਰ ਵਾਹਿਗੁਰੂ ਵਾਹਿਗੁਰੂ ਕਹੀ ਜਾਵੇ ਤੇ ਸੱਤ ਕਰੋੜ ਵਾਰੀ ਨਹੀਂ ਕਿਹਾ ਜਾਂਦਾ, ਪਰ ਗੁਰਮੁਖ ਮਹਾਂਪੁਰਖ ਇੱਕ ਵਾਰ ਵਾਹਿਗੁਰੂ ਕਰੇ ਤਾਂ ਸੱਤ ਕਰੋੜ ਵਾਰ ਵਾਹਿਗੁਰੂ ਕਿਹਾ ਜਾਂਦਾ ਹੈ, ਕਿਉਂਕਿ ਬਈ ਮਹਾਂਪੁਰਖਾਂ ਦੀਆਂ ਤਲਵਾਂ ਰੂਪੀ ਰੋਮ ਸੁਰ ਕੀਤੇ ਹੋਏ ਹਨ।
ਇੱਕ ਜ਼ੁਬਾਨ ਨਾਲ ਵਾਹਿਗੁਰੂ ਕਹਿਣਾ, ਸੱਤ ਕਰੋੜ ਰੋਮਾਂ ਵਿੱਚੋਂ ਆਵਾਜ਼ ਆਉਂਦੀ ਹੈ। ਰਬਾਬ ਦੀਆਂ ਬਰੀਕ ਤਾਰਾਂ ਨੂੰ ਸਾਧ ਸੰਗਤ ਤਲਬ ਕਹਿੰਦੇ ਹਨ। ਜੇ ਬਰੀਕ ਤਾਰਾਂ ਸੁਰ ਹੋਣ ਤਾਂ ਇੱਕ ਤਾਰ ਤੇ ਗੱਜ ਫੇਰੀਏ ਤਾਂ ਸਾਰੀਆਂ ਤਾਰਾਂ ਨਾਲ ਬੋਲਦੀਆਂ ਹਨ। ਤਿਵੇਂ ਹੀ ਮਹਾਂਪੁਰਖਾਂ ਦਾ ਨਿਰੰਕਾਰ ਦੇ ਨਾਲ ਮਨ ਸੁਰ ਕੀਤਾ ਹੁੰਦਾ ਹੈ। ਰਸਨਾ ਤੋਂ ਇੱਕ ਵਾਰ ਬੋਲਦੇ ਹਨ ਤਾਂ ਸੱਤ ਕਰੋੜ ਰੋਮਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਮਹਾਂਪੁਰਸ਼ ਦੇ ਵਿੱਚ ਇਤਨੀ ਸਮਰੱਥਾ ਹੈ ਸਾਧ ਸੰਗਤ, ਕਿਣਕੇ ਮਾਤਰ ਨਾਮ ਦੇ ਸਦਕੇ ਸਾਰੇ ਸੰਸਾਰ ਦਾ ਉਧਾਰ ਕਰ ਸਕਦਾ ਹੈ। ਜਿਵੇਂ ਰਾਜੇ ਜਨਕ ਨੇ ਅਠਾਰਾਂ ਕੁੰਭੀ ਨਰਕਾਂ ਦਾ ਉਧਾਰ ਕਰ ਦਿੱਤਾ ਸੀ। ਪਰ ਜੀਵਨ ਬਣਾਉਣ ਵਾਸਤੇ ਮਹਾਂਪੁਰਖਾਂ ਨੂੰ ਸਿਮਰਨ ਕਰਾਉਣਾ ਪੈਂਦਾ ਹੈ। ਆ ਜਿਵੇਂ ਡੀਸੀ ਆਪਣੇ ਪੁੱਤਰ ਨੂੰ ਚੰਗੇ ਘਰ ਵਿੱਚ ਵਿਆਹ ਸਕਦਾ ਹੈ, ਜਾਇਦਾਦ ਦੇ ਸਕਦਾ ਹੈ, ਪਰ ਆਪਣੇ ਪੁੱਤਰ ਨੂੰ ਡੀਸੀ ਦੀ ਕੁਰਸੀ ਨਹੀਂ ਦੇ ਸਕਦਾ। ਕੁਰਸੀ ਦੇਣ ਵਾਸਤੇ ਪੁੱਤਰ ਨੂੰ ਵੀ ਪੜ੍ਹਾਈ ਕਰਾਉਣੀ ਪਵੇਗੀ, ਸਰਟੀਫਿਕੇਟ ਲੈਣਾ ਪਵੇਗਾ, ਡਿਗਰੀ ਹਾਸਲ ਕਰਨੀ ਪਏਗੀ, ਤਾਂ ਡੀਸੀ ਦੀ ਕੁਰਸੀ ਸਰਕਾਰ ਪਾਸੋਂ ਲੈ ਸਕਦਾ ਹੈ। ਤਿਵੇਂ ਮਹਾਂਪੁਰਸ਼ ਜਿਸ ਨੂੰ ਚਾਹੇ ਉਸ ਦੇ ਤੇ ਸਾਰੇ ਸੰਸਾਰ ਦੇ ਗੁਨਾਹ ਬਖਸ਼ ਸਕਦਾ ਹੈ, ਰਿੱਧੀ ਸਿੱਧੀ ਦੇ ਸਕਦਾ ਹੈ, ਬਈ ਦੁਨਿਆਵੀ ਪਦਾਰਥ ਸਾਰੇ ਦੇ ਸਕਦਾ ਹੈ, ਆ ਚੱਕਰਵਰਤੀ ਰਾਜਾ ਬਣਾ ਸਕਦਾ ਹੈ। ਪਰ ਕਰੈਕਟਰ ਬਣਾਉਣ ਵਾਸਤੇ, ਜੀਵਨ ਉੱਚਾ ਕਰਨ ਵਾਸਤੇ ਅਥਵਾ ਦਰਗਾਹ ਤੋਂ ਰੁਤਬਾ ਲੈਣ ਵਾਸਤੇ ਇਸ ਜੀਵ ਨੂੰ ਹੀ ਮਹਾਂਪੁਰਖਾਂ ਦੇ ਹੁਕਮ ਅਨੁਸਾਰ ਕਮਾਈ ਕਰਨੀ ਪਵੇਗੀ। ਬਈ ਕਮਾਈ ਕੀਤੇ ਬਿਨਾਂ ਜੀਵ ਦਾ ਜੀਵਨ ਨਹੀਂ ਬਣੇਗਾ। ਇਸ ਵਾਸਤੇ ਮਹਾਂਪੁਰਖਾਂ ਨੂੰ ਨਿਰੰਕਾਰੀ ਹੁਕਮ ਅਨੁਸਾਰ ਦਰਗਾਹੀ ਢੰਡੋਰਾ ਦੇਣਾ ਪੈਂਦਾ ਹੈ। ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ, ਭਾਵ ਅੰਮ੍ਰਿਤ ਵੇਲੇ ਉਠੋ, ਇਸ਼ਨਾਨ ਕਰੋ, ਸਿਮਰਨ ਕਰੋ, ਵਾਹਿਗੁਰੂ ਦਾ ਜਾਪ ਕਰੋ। ਇਹ ਸਭ ਸਾਧਨ ਮਨ ਦੀ ਅਵਸਥਾ ਬਦਲਣ ਵਾਸਤੇ ਹਨ, ਭਾਵ ਜੀਵਨ ਅਥਵਾ ਕਰੈਕਟਰ ਬਣਾਉਣ ਵਾਸਤੇ ਹਨ। ਇਸ ਤਰ੍ਹਾਂ ਬਾਬਾ ਜੀ ਨੇ ਮਨ ਦੇ ਸੰਸੇ ਨਿਵਰਤ ਕੀਤੇ ਕਿ ਬਾਬਾ ਜੀ ਸੰਸਾਰੀ ਲੋਕਾਂ ਦਾ ਜੀਵਨ ਬਣਾਉਣ ਵਾਸਤੇ ਉਪਦੇਸ਼ ਦਿੰਦੇ ਹਨ। ਸੋ ਸਾਰੇ ਸੰਸੇ ਹੱਲ ਹੋ ਗਏ। ਸੁਰਤੀ ਨਾਲ ਫਿਰ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਆਖਿਆ, ਧੰਨੋ ਬਾਬਾ ਜੀ, ਧੰਨ ਹੈ ਤੁਹਾਡੀ ਕਮਾਈ। ਸੋ ਸਾਧ ਸੰਗਤ, ਇਹ ਬਾਬਾ ਜੀ ਦੀ ਸਾਖੀ ਆਪ ਜੀ ਨੇ ਸਰਵਣ ਕੀਤੀ ਹੈ। ਭਾਵ ਜਿਹੜਾ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਹੈ, ਜੇ ਉਹ ਮਹਾਂਪੁਰਖਾਂ ਦਾ ਬਚਨ ਮੰਨ ਕੇ ਬਚਨਾਂ ਤੇ ਫੁੱਲ ਚੜਾਉਂਦਾ ਹੈ, ਫਿਰ ਮਹਾਂਪੁਰਖਾਂ ਦੀਆਂ ਉਸ ਤੇ ਖੁਸ਼ੀਆਂ ਹੋ ਜਾਂਦੀਆਂ ਹਨ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਇੱਥੇ ਹੀ ਸੰਪੂਰਨਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।